ਸਾਰੀ ਸੰਗਤ ਬਹਿ ਲੈਂਦੇ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਾ ਰਹੇ ਹਾਂ
ਵੀ ਪਹਿਲਾਂ ਪਵਨ ਸਾਹਿਬ
ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਪਹੂਵਿੰਡ ਸਾਹਿਬ, ਤੇ ਉਸ ਤੋਂ ਬਾਅਦ ਆਪਾਂ ਪਹੁੰਚ ਜਾਵਾਂਗੇ ਬੀੜ Baba budha sahib, ਉੱਥੇ ਦਰਸ਼ਨ ਮੇਲੇ ਕਰਾਂਗੇ। ਤੇ ਸਾਰੀ ਸੰਗਤ ਜਾ ਰਹੀ ਆ ਤੇ ਟਰਾਲੀ ਟਰੈਕਟਰ ਜਾ ਰਹੀ ਆ। ਲਓ ਵੀ ਤਿਆਰੀ ਹੋ ਗਈ ਆ ਜੀ Baba budha sahib ਤੇ ਪਹੂਵਿੰਡ ਸਾਹਿਬ ਦੇ ਦਰਸ਼ਨ, ਤੇ ਸਾਰੇ ਵੀਰ ਭਰਾ ਤਿਆਰ ਨੇ ਤੇ ਖਹਿਰਾ ਸਾਹਿਬ ਵੱਲੋਂ ਇਹ ਸੇਵਾ ਕੀਤੀ ਜਾ ਰਹੀ ਆ।
ਆਵਾਜ਼ ਮਾਂ ਦਾ ਐ ਨਹੀਂ ਕਰੀ ਜਾਂਦੀ ਆਵਾਜ਼ ਨੂੰ।
ਹਾਂਜੀ,
ਆ ਪਿਆਰ ਨਾਲ ਮਾਂ ਦਾ ਫਤਿਹ ਓਏ ਮਜੇ ਨਾਲ ਇਹਦੀ ਪੱਲੀ ਦੇ ਕਰਦੀ।
ਲਓ ਵੀ ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ, ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ। ਸੰਗਤਾਂ ਜਾਂਦੀਆਂ Baba budha sahib ਦੇ ਦਰਸ਼ਨ ਕਰਨ। ਪਹੂਵਿੰਡ ਸਾਹਿਬ ਤੋਂ ਬਾਅਦ ਹੁਣ ਅਸੀਂ ਪਹੁੰਚ ਗਏ ਹਾਂ ਆਪਾਂ ਧੰਨ ਧੰਨ Baba budha sahib ਜੀ ਦੇ ਸਥਾਨ ਤੇ, ਤੇ ਇੱਥੇ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ ਮੇਲੇ। ਵਾਹਿਗੁਰੂ।
ਦੁਰਲਭ ਦੇਹ ਹੋਈ ਅਗਿਆਨੀ, ਜਾਣ ਆਪਣੀ ਆਪ ਬਾਣੀ।
ਵੀ ਸੰਗਤਾਂ ਲੱਗੀਆਂ ਤੁਰਨ Baba budha sahib ਤੋਂ ਵਾਪਸੀ।
ਹਾਂਜੀ, ਨਾਥੇਵਾਲ ਸਾਹਿਬ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੱਚਾ ਪਾਤਸ਼ਾਹ। ਰਸਤੇ ਵਿੱਚ ਵੀ ਸੰਗਤ ਨੂੰ ਠੰਡਿਆਂ ਦੇ ਲੰਗਰ ਲਗਾਏ ਗਏ ਆ ਤੇ ਠੰਡੇ ਪੀਂਦੇ ਹੋਏ ਸੰਗਤ।
ਗਲਾਸ।
ਅਵਤਾਰ ਵੀਰ ਵੱਲੋਂ ਠੰਡੇ ਸੇਵਾ ਕੀਤੀ ਗਈ ਆ। ਮਹਾਰਾਜ ਜਲਦੀ ਜਲਦੀ ਉਹਨਾਂ ਨੂੰ ਠੀਕ ਕੀਤਾ ਕਰੇ। ਬਾਬਾ ਵੇਖੀਆਂ ਓਏ। ਤੇ।